आज तो ਛੱਡ दे रहे, घर से ਜਦੋਂ भी निकले बिना हेलमेट के नहीं निकलना है।
ਇੱਕ ਵਾਰ ਸਾਡੇ ਕਰਕੇ ਛੱਡ ਦਿਓ।
ठीक है, आज तो ਛੱਡ दे रहे हैं कि हम जो भी घर से निकले बिना सेफ्टी हेलमेट लगाए बिना नहीं निकले, चाहे थोड़ी दूर जाना हो चाहे ज़्यादा दूर जाना हो।
ਉਹਨਾਂ ਵਿੱਚੋਂ ਤੀਹ ਹਜ਼ਾਰ ਲੋਕ ਸਿਰਫ ਉਹ ਲੋਕ ਨੇ ਜਿਨ੍ਹਾਂ ਦੀ ਮੌਤ ਹੈਲਮਟ ਨਾ ਪਹਿਨਣ ਕਰਕੇ ਹੋਈ।
ਸਰ, ਇਹ ਕਿ ਅੱਛੇ ਬਹੁਤ ਵਧੀਆ ਉਪਰਾਲਾ ਕਰਦੇ ਪਏ ਨੇ। ਅਸੀਂ ਤਾਂ ਖੁਦ ਚਾਹੁੰਦੇ ਹਾਂ, ਸਰ ਗੁਰਦੇਵ ਸ਼ਰਮਾ ਜੀ ਆਏ ਨੇ, ਆਪ ਖੁਦ ਆਏ ਨੇ ਟ੍ਰੈਫਿਕ ਪੁਲਿਸ ਤੋਂ, ਤੇ ਲੋਕਾਂ ਨੂੰ ਅਵੇਅਰਨੈਸ ਕਰਦੇ ਕਿ ਇਹ ਤਕਰੀਬਨ ਹੈਲਮਟ ਪਾ ਕੇ ਰੱਖੋ, ਹੈਲਮਟ ਪਾ ਕੇ ਘਰੋਂ ਨਿਕਲੋ, ਹੈਲਮਟ ਪਾ ਕੇ ਨਿਕਲੋ, ਜਿੱਥੇ ਜਾਣਾ ਉੱਥੇ ਹੈਲਮਟ ਉਤਾਰੋ।
ਤਾਂ ਕੁੱਲ ਇੱਕ ਲੱਖ ਅੱਸੀ ਹਜ਼ਾਰ ਲੋਕ ਜਿਹੜੇ ਐਕਸੀਡੈਂਟ ਵਿੱਚ ਜਾਨਾਂ ਦੇ ਕੇ ਚਲੇ ਗਏ। ਦੁਬਾਰਾ ਫਿਰ ਇੱਕ ਇਵੈਂਟ ਜਿਹੜਾ ਅਸੀਂ ਮਾਲ ਰੋਡ ਤੇ ਜਿਹੜਾ ਫੋਰਟਿਸ ਹਸਪੀਟਲ ਦਾ ਆਪਣਾ ਬ੍ਰਾਂਚ ਹੈ ਇੱਕ ਉੱਥੇ ਹਸਪੀਟਲ ਦੀ, ਉੱਥੋਂ ਅਸੀਂ ਇੱਕ ਮੋਟਰਸਾਈਕਲ ਰੈਲੀ ਦਾ ਆਯੋਜਨ ਕਰ ਰਹੇ ਹਾਂ।
ਬਹੁਤ ਵਧੀਆ ਲੱਗ ਰਿਹਾ ਹੈ ਜੋ ਸਾਡੇ ਏਸੀਪੀ ਜਿਹੜੇ ਗੁਰਦੇਵ ਜੀ ਪਹੁੰਚੇ ਨੇ ਔਰ ਫੋਰਟੀ ਹਸਪੀਟਲ ਦੀ ਜਿਹੜੇ ਤਮਾਮ ਜਿਹੜੀ ਸਾਰੀ ਟੀਮ ਪਹੁੰਚੀ ਹੈ ਕਿ ਲੋਕਾਂ ਨੂੰ ਸੁਰੱਖਿਅਤ ਦੇਣ ਵਾਸਤੇ ਕਿ ਹੈਲਮਟ ਦੀ ਜਿਹੜੀ ਵਰਤੋਂ ਕੀਤੀ ਜਾ ਰਹੀ ਹੈ, ਇਸ ਕਰਕੇ ਕਿ ਕੋਈ ਦੁਰਘਟਨਾ ਨਾ ਹੋਵੇ। ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਜੋ ਮੈਨੂੰ ਵੀ ਜਿਹੜਾ ਹੈਲਮਟ ਦਿੱਤਾ ਗਿਆ ਕਿ ਆਪਣੀ ਸੁਰੱਖਿਆ ਆਪ ਕੀਤੀ ਜਾਵੇ।
ਵਧੀਆ ਲੱਗਿਆ ਸਰ, ਬਹੁਤ ਵਧੀਆ ਲੱਗਿਆ। ਸਪੈਸ਼ਲੀ ਪੁਲਿਸ ਆਫੀਸਰ ਲਈ ਬਹੁਤ ਵਧੀਆ ਲੱਗਿਆ।
ਕਿ ਆਪਣੇ ਸ਼ਹਿਰ ਵਾਸਤੇ ਇੱਕ ਨਵੀਂ ਜਿਹਨੂੰ ਕਹਿੰਦੇ ਆ ਵਿਉਂਤਬੰਦੀ ਕਰਕੇ ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ ਇੱਕ ਉਪਰਾਲਾ ਕਰ ਰਹੇ ਹਾਂ।
ਓਕੇ ਸਰ, ਜ਼ਰੂਰ ਹੈਲਮਟ ਪਾਉਣ, ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਇਸ ਵਕਤ ਮੈਂ ਸਮਰਾਲਾ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਏਸੀਪੀ ਟ੍ਰੈਫਿਕ ਸਰਦਾਰ ਗੁਰਦੇਵ ਸਿੰਘ ਜੀ ਆਪਣੀ ਟੀਮ ਦੇ ਨਾਲ ਪਹੁੰਚੇ ਹੈ ਔਰ ਫੋਰਟਿਸ ਹਸਪੀਟਲ ਨਾਲ ਇੱਕ ਜੁਆਇੰਟ ਵੈਂਚਰ ਚਲਾਇਆ ਜਾ ਰਿਹਾ ਹੈਗਾ। ਇੱਧਰ ਤੁਹਾਨੂੰ ਦਿਖਾਣੇ ਆ ਕਿ ਇਕੱਲੇ ਉਹੀ ਨਹੀਂ ਪਹੁੰਚੇ, ਉਹਨਾਂ ਦੇ ਨਾਲ ਯਮਰਾਜ ਜੀ ਵੀ ਪਹੁੰਚੇ ਹੋਏ ਹੈ। ਇਹ ਯਮਰਾਜ ਦੀ ਅ, ਜਿਹੜੀ ਹੈ ਡਰੈਸ ਦੇ ਵਿੱਚ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ। ਯਮਰਾਜ ਇਸ ਲਈ ਪਹੁੰਚੇ ਹੈ ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਬਿਨਾਂ ਹੈਲਮਟ ਦੇ ਸਕੂਟਰ ਜਾਂ ਟੂ ਵੀਲਰ ਡਰਾਈਵ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰਨ ਦੇ ਲਈ ਇਹ ਯਮਰਾਜ ਦੀ ਜਿਹੜੀ ਹੈ ਵੇਸ਼ਭੂਸ਼ਾ ਬਣਾਈ ਹੋਈ ਹੈ, ਡਰੈਸ ਪਾਈ ਹੋਈ ਹੈ ਔਰ ਯਮਰਾਜ ਜਿਹੜਾ ਸੁਨੇਹਾ ਦੇ ਰਿਹਾ ਹੈ ਕਿ ਅਗਰ ਤੁਸੀਂ ਬਿਨਾਂ ਹੈਲਮਟ ਤੋਂ ਡਰਾਈਵ ਕਰੋਗੇ ਤਾਂ ਉਹਨਾਂ ਨੂੰ ਆਣਾ ਹੀ ਪਏਗਾ, ਤੁਹਾਡੇ ਲਈ ਜਿਹੜੀ ਹੈ ਜਾਨ ਜੋਖਿਮ 'ਚ ਹੋ ਸਕਦੀ ਹੈ। ਇੱਥੇ ਏਐਸਆਈ ਬਲਵਿੰਦਰ ਸਿੰਘ ਆਪਣੀ ਟੀਮ ਦੇ ਨਾਲ ਇੰਚਾਰਜ ਅਵਤਾਰ ਸਿੰਘ ਜੀ ਆਪਣੀ ਟੀਮ ਦੇ ਨਾਲ ਔਰ ਏਸੀਪੀ ਗੁਰਦੇਵ ਸਿੰਘ ਜੀ ਪਹੁੰਚੇ ਹੋਏ ਹੈ ਇੱਥੇ।
ਉਹਨਾਂ ਨੂੰ ਦੇ ਦਿੱਤਾ, ਅੱਜ ਛੱਡ ਦਿਓ ਇੱਕ ਵਾਰ ਸਾਡੇ ਕਹਿਣ ਤੇ,
आज तो ਛੱਡ दे रहे हैं, घर से ਜਦੋਂ भी निकले बिना हेलमेट के नहीं निकले।
ਇੱਕ ਵਾਰ ਸਾਡੇ ਕਰਕੇ ਛੱਡ ਦਿਓ।
ठीक है, आज तो ਛੱਡ दे रहे हैं। आ, इनकी भी सेफ्टी है, इनके साथ में जो चलते हैं उनकी भी सेफ्टी है। ਅਸੀਂ हम चाहते हैं हेलमेट इसीलिए दे रहे हैं।
ਧੰਨਵਾਦ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੇ ਇੱਥੇ ਜਿਹੜੇ ਯਮਰਾਜ ਬਣੇ ਹੋਏ ਨੇ, ਉਹਨਾਂ ਨੂੰ ਸਕੂਟਰ ਤੇ ਬਿਠਾਇਆ ਜਾ ਰਿਹਾ ਹੈ ਔਰ ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈਗਾ। ਅੱਛਾ, ਕੀ ਮੈਸੇਜ ਦੇ ਰਹੇ ਹੋ ਤੁਸੀਂ ਅੱਜ?
ਅਸੀਂ ਆਮ ਜਨਤਾ ਨੂੰ यही मैसेज देना चाहते हैं कि हम जो भी घर से निकलें बिना सेफ्टी हेलमेट लगाए बिना नहीं निकलें, चाहे थोड़ी दूर जाना हो चाहे ज़्यादा दूर जाना हो। हम चाहते हैं कि अपनी भी सेफ्टी है और साथ में जो लेके जा आ रहे हैं उसकी भी सेफ्टी है। इसीलिए हम अब पुलिस बुलवाए हैं, तो हम फ्री में हेलमेट दे रहे हैं जनता को, ताकि सेफ रहे, लाइफ उनकी सेफ रहे।
ਤੇ ਇੱਕ ਮੈਸੇਜ ਹੈਗਾ ਹੈ ਯਮਰਾਜ ਦੀ ਡਰੈਸ ਦੇ ਵਿੱਚ ਕਿ ਅਗਰ ਤੁਸੀਂ ਬਿਨਾਂ ਹੈਲਮਟ ਦੇ ਡਰਾਈਵ ਕਰਦੇ ਹੋ ਤਾਂ ਕਦੀ ਵੀ ਯਮਰਾਜ ਜਿਹੜਾ ਹੈ ਉਹ ਆ ਸਕਦਾ ਹੈ ਔਰ ਬੜਾ ਕੋਈ ਐਕਸੀਡੈਂਟ ਹਾਦਸਾ ਹੋ ਸਕਦਾ ਹੈ। ਇਸੇ ਲਈ ਇੱਥੇ ਜਿਹੜੀ ਹੈ ਟ੍ਰੈਫਿਕ ਪੁਲਿਸ Ludhiana ਅਤੇ ਫੋਰਟਿਸ ਹਸਪੀਟਲ ਵੱਲੋਂ ਇੱਕ ਡਰਾਈਵ ਚਲਾਈ ਜਾ ਰਹੀ ਹੈ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਲਗਾਤਾਰ ਹੈਲਮਟ ਦੇ ਰਹੇ ਨੇ ਔਰ ਜਿਹੜੇ ਲੋਕ ਬਿਨਾਂ ਹੈਲਮਟ ਦੇ ਡਰਾਈਵ ਕਰ ਰਹੇ ਆ, ਉਹਨਾਂ ਨੂੰ ਹੈਲਮਟ ਦੇ ਕੇ ਅਵੇਅਰ ਕੀਤਾ ਜਾ ਰਿਹਾ ਹੈ। ਏਐਸਆਈ ਬਲਵਿੰਦਰ ਸਿੰਘ ਅ, ਜਿਹੜੇ ਨੇ ਫਰਜ਼ ਨਿਭਾ ਰਹੇ ਨੇ, ਅਵਤਾਰ ਸਿੰਘ ਜੀ ਜਿਹੜੇ ਨੇ ਉਹ ਨਾਲ ਨੇ। ਅੱਛਾ ਸਰ, ਤੁਸੀਂ ਵੀ ਵਿਦਆਊਟ ਹੈਲਮਟ ਹੀ ਆ ਰਹੇ ਸੀਗੇ?
ਬਿਨਾ ਆਏ ਤੁਸੀਂ ਅੱਜ ਬਿਨਾ ਹੈਲਮਟ ਤੋਂ ਆ ਰਹੇ ਕੀ ਮੈਸੇਜ
ਆ ਰਹੇ ਸੀ, ਕੀ ਮੈਸੇਜ ਦਿੱਤਾ ਟ੍ਰੈਫਿਕ ਪੁਲਿਸ?
ਸਰ ਟ੍ਰੈਫਿਕ ਸਰ ਇਹ ਟ੍ਰੈ- ਬਹੁਤ ਵਧੀਆ ਵਧੀਆ ਉਪਰਾਲਾ ਕਰਦੇ ਪਏ ਪੁਲਿਸ ਵਾਲੇ ਤੇ ਨਾਲ ਆਪਣੇ ਫੋਰਟਿਸ ਬੜੇ ਵਧੀਆ ਉਪਰਾਲਾ ਕਰ ਰਹੇ ਇਸ ਚੀਜ਼ ਨੂੰ।
ਜੀ ਬਿਲਕੁਲ। ਅੱਛਾ, ਅ, ਇੱਕ ਵਧੀਆ ਸੁਨੇਹਾ ਜਿਹੜਾ ਯਮਰਾਜ ਦੇ ਥਰੂ ਵੀ ਦੇ ਰਹੇ ਹੈਗੇ ਆ। ਅੱਜ ਕੋਈ ਚਲਾਨ ਨਹੀਂ, ਉਲਟਾ ਅ, ਤੁਹਾਨੂੰ ਹੈਲਮਟ ਦਿੱਤਾ ਜਾ ਰਿਹਾ
ਸਰ ਇਹ ਕਿ ਛੇ ਬਹੁਤ ਵਧੀਆ ਉਪਰਾਲਾ ਕਰਦੇ ਪਏ ਨੇ। ਅਸੀਂ ਤਾਂ ਖੁਦ ਚਾਹੁੰਦੇ ਹਾਂ, ਸਰ ਗੁਰਦੇਵ ਸ਼ਰਮਾ ਜੀ ਆਏ ਨੇ, ਆਪ ਖੁਦ ਆਏ ਨੇ ਆਪਣੇ ਟ੍ਰੈਫਿਕ ਪੁਲਿਸ ਤੋਂ ਤੇ ਲੋਕਾਂ ਨੂੰ ਅਵੇਅਰਨੈਸ ਕਰਦੇ ਕਿ ਇਹ ਤਕਰੀਬਨ ਹੈਲਮਟ ਪਾ ਕੇ ਰੱਖੋ, ਹੈਲਮਟ ਪਾ ਕੇ ਘਰੋਂ ਨਿਕਲੋ, ਹੈਲਮਟ ਪਾ ਕੇ ਨਿਕਲੋ, ਜਿੱਥੇ ਤੁਸੀਂ ਜਾਣਾ ਉੱਥੇ ਹੈਲਮਟ ਉਤਾਰੋ। ਔਨ the road ਤੁਹਾਨੂੰ ਕਿਤੇ ਹੈਲਮਟ ਉਤਾਰਨ ਦੀ ਲੋੜ ਨਹੀਂ ਹੈਗੀ।
ਵੀ ਹੈ। ਇੱਥੇ ਅ, ਜਿਨ੍ਹਾਂ ਨੂੰ ਰੋਕਿਆ ਗਿਆ ਹੈਗਾ। ਮੈਮ, ਵਿਦਆਊਟ ਹੈਲਮਟ ਚਲਾਣਾ ਕਿੰਨਾ ਕੁ ਰਿਸਕੀ ਹੋ ਸਕਦਾ ਹੈ?
ਸਰ, ਰਿਸਕੀ ਹੈ, ਅਗਰ ਕੋਈ ਸੱਟ ਲੱਗਦੀ ਡਾਇਰੈਕਟ ਸਿਰ ਤੇ ਲੱਗੇਗੀ।
ਬਿਲਕੁਲ। ਅੱਛਾ, ਅੱਜ ਕਿਸ ਤਰ੍ਹਾਂ ਦਾ ਲੱਗਿਆ ਇਹ ਫੋਰਟਿਸ ਹਸਪੀਟਲ ਵੱਲੋਂ ਔਰ ਪੁਲਿਸ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਜਾਗਰੂਕ ਕੀਤਾ ਜਾ ਰਿਹਾ ਲੋਕਾਂ ਨੂੰ?
ਵਧੀਆ ਲੱਗਿਆ ਸਰ, ਬਹੁਤ ਵਧੀਆ ਲੱਗਿਆ। ਸਪੈਸ਼ਲੀ ਪੁਲਿਸ ਆਫੀਸਰ ਲਈ ਬਹੁਤ ਵਧੀਆ ਲੱਗਿਆ ਕਿਉਂਕਿ ਔਰ thanks for first ਹਾਂਜੀ।
ਤੁਸੀਂ ਵੀ ਲੋਕਾਂ ਨੂੰ ਥੋੜੀ ਅਪੀਲ ਕਰੋਗੇ ਕਿ ਜਦੋਂ ਵੀ ਡਰਾਈਵ ਕਰੋ ਤਾਂ ਹੈਲਮਟ ਜ਼ਰੂਰ ਪਾਓ?
ਓਕੇ ਸਰ, ਜ਼ਰੂਰ ਹੈਲਮਟ ਪਾਉਣ, ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ। Thank.
ਬਿਲਕੁਲ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਇੱਧਰ A C P sir helmet, sorry sorry A C P sir ਖੁਦ ਪਹੁੰਚੇ ਨੇ ਔਰ ਇੱਥੇ ਗੁਰਦੇਵ ਸਰ ਆਪ ਹੈਲਮਟ ਜਿਹੜੇ ਆ ਅ, ਪਾ ਰਹੇ ਨੇ ਜਿਹੜੇ ਡਰਾਈਵਰਸ ਨੇ।
ਔਰ ਖਾਸ ਕਰਕੇ ਟੂ ਵੀਲਰ ਡਰਾਈਵਰ ਨੇ ਜਿਹੜੇ, ਉਹਨਾਂ ਨੂੰ ਹੈਲਮੇਟ ਜਿਹੜੀ ਹੈ ਦਿੱਤੀ ਜਾ ਰਹੀ ਹੈ ਔਰ ਹੈਲਮੇਟ ਪਾ ਕੇ ਜਿਹੜਾ ਅਵੇਅਰ ਕੀਤਾ ਜਾ ਰਿਹਾ ਹੈਗਾ, ਤਾਂ ਜੋ ਜਦੋਂ ਵੀ ਡਰਾਈਵ ਕਰੋ ਤਾਂ ਸੇਫਟੀ ਦੇ ਨਾਲ ਡਰਾਈਵ ਕਰੋ, ਤਾਂ ਜੋ ਤੁਹਾਨੂੰ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ, ਕਿਉਂਕਿ ਕਦੀ ਵੀ ਕੋਈ ਵੀ ਬੜਾ ਹਾਦਸਾ ਜਿਹੜਾ ਹੈ ਉਹ ਵਾਪਰ ਸਕਦਾ ਹੈ। ਔਰ ਬਹੁਤ ਹੀ ਅੱਛਾ ਉਪਰਾਲਾ ਔਰ ਖਾਸ ਕਰਕੇ ਮੈਸੇਜ ਦੇਣ ਦਾ ਤਰੀਕਾ ਜਿਹੜਾ ਹੈ ਬਹੁਤ ਅੱਛਾ ਹੈ। ਅ, ਵੀਰੇ ਜੀ, ਇੱਕ ਮੈਸੇਜ ਦੇਣ ਦਾ ਬਹੁਤ ਅੱਛਾ ਅ, ਜਿਹੜਾ ਉਪਰਾਲਾ ਹੈਗਾ ਹੈ, ਅ, ਜੋ ਟ੍ਰੈਫਿਕ ਪੁਲਿਸ ਵੱਲੋਂ ਦਿੱਤਾ ਜਾ ਰਿਹਾ ਹੈ, ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਇਹ ਅਵੇਅਰਨੈਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਲੱਗ ਰਿਹਾ ਹੈ ਜੋ ਸਾਡੇ ਏਸੀਪੀ ਜਿਹੜੇ ਗੁਰਦੇਵ ਜੀ ਪਹੁੰਚੇ ਨੇ ਔਰ ਫੋਰਟੀ ਹਸਪੀਟਲ ਦੀ ਜਿਹੜੇ ਤਮਾਮ ਜਿਹੜੀ ਸਾਰੀ ਟੀਮ ਪਹੁੰਚੀ ਹੈ ਕਿ ਲੋਕਾਂ ਨੂੰ ਸੁਰੱਖਿਅਤ ਦੇਣ ਵਾਸਤੇ ਕਿ ਹੈਲਮਟ ਦੀ ਜਿਹੜੀ ਵਰਤੋਂ ਕੀਤੀ ਜਾ ਰਹੀ ਹੈ। ਇਸ ਕਰਕੇ ਕਿ ਕੋਈ ਦੁਰਘਟਨਾ ਨਾ ਹੋਵੇ, ਠੀਕ ਹੈ, ਜਾਂ ਕੋਈ ਇੱਦਾਂ ਦਾ ਵਪਾਰ ਨਾ ਹੋਵੇ ਕਿ ਮਤਲਬ ਜਿੰਨਾ ਕਰਕੇ ਫਿਰ ਬਾਅਦ ਚ ਕਹਿੰਦੇ ਨੇ ਕਿ ਪ੍ਰਸ਼ਾਸਨ ਵੱਲੋਂ ਇੱਦਾਂ ਦੀ ਕੰਪਲੇਂਟ ਆਉਂਦੀ ਹੈ। ਪ੍ਰਸ਼ਾਸਨ ਵੱਲੋਂ ਔਰ ਫੋਰਟੀ ਹਸਪੀਟਲ ਵੱਲੋਂ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਜੋ ਮੈਨੂੰ ਵੀ ਜਿਹੜਾ ਹੈਲਮਟ ਦਿੱਤਾ ਗਿਆ ਕਿ ਆਪਣੀ ਸੁਰੱਖਿਆ ਆਪ ਕੀਤੀ ਜਾਵੇ।
ਬਿਲਕੁਲ ਸਹੀ ਗੱਲ ਹੈ। ਅੱਛਾ, ਆਪਾਂ ਇੱਕ ਚੀਜ਼ ਸੋਚ ਲੈਂਦੇ ਹਾਂ ਕਿ ਆਪਣੇ ਘਰੇ ਜਿਹੜਾ ਜ਼ਿਆਦਾ ਮੈਸੇਜ ਇਹ ਹੈ ਕਿ ਘਰੇ ਕੋਈ ਵੇਟ ਕਰ ਰਿਹਾ।
ਬਿਲਕੁਲ ਜੀ ਬਿਲਕੁਲ। ਮਾਂ ਪਿਓ ਦੇਖੋ ਜੀ, ਆਪਣੇ ਬੱਚੇ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਕਿ ਆਪਣੇ ਹਰ ਬ- ਮਾਂ ਪਿਓ ਨੂੰ ਇਹੀ ਉਮੀਦ ਹੁੰਦੀ ਹੈ ਕਿ ਮੇਰਾ ਬੱਚਾ ਵਧੀਆ ਸੁਰੱਖਿਆ ਨਾਲ ਘਰੇ ਵਾਪਸ ਆਵੇ। ਇਸ ਕਰਕੇ ਮੈਂ ਇਸ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੋ ਇਹਨਾਂ ਨੇ ਜਿਹੜਾ ਮੈਨੂੰ ਔਰ ਮੇਰੇ ਬ੍ਰਦਰ ਨੂੰ ਜਿਹੜਾ ਹੈਲਮਟ ਦੇ ਕੇ ਬਹੁਤ ਵਧੀਆ ਉਪਰਾਲਾ ਕੀਤਾ।
ਬਿਲਕੁਲ, ਬਹੁਤ ਹੀ ਅੱਛਾ ਉਪਰਾਲਾ ਹੈ। ਏਸੀਪੀ ਸਰ ਸਾਡੇ ਨਾਲ ਮੌਜੂਦ ਹੈ, ਗੁਰਦੇਵ ਸਰ। ਸਰ, ਇੱਕ ਮੈਸੇਜ ਦੇਣ ਦਾ ਨਵਾਂ ਤਰੀਕਾ ਹੈਗਾ ਹੈ ਕਿ ਯਮਰਾਜ ਜਿਹੜੇ ਨੇ ਖੁਦ ਇੱਥੇ ਪਹੁੰਚੇ ਹੈ ਔਰ ਲੋਕਾਂ ਨੂੰ ਅਵੇਅਰ ਕਰ ਰਹੇ।
ਦੇਖੋ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮਾਨਯੋਗ ਕਮਿਸ਼ਨਰ ਪੁਲਿਸ ਜੀ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਉਹਨਾਂ ਨੇ Ludhiana ਸ਼ਹਿਰ ਨੂੰ ਜਾਮ ਮੁਕਤ ਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ ਦਾ ਇੱਕ ਬੀੜਾ ਚੁੱਕਿਆ ਹੈ। ਅਸੀਂ ਬਾਕੀ ਜਿਹੜੀਆਂ ਹੋਰ ਸੰਸਥਾਵਾਂ ਨੇ, ਅੱਛੀਆਂ ਸੰਸਥਾਵਾਂ ਨੇ, ਉਹਨਾਂ ਨੂੰ ਅਸੀਂ ਨਾਲ ਲੈ ਕੇ ਆਪਣੇ ਸ਼ਹਿਰ ਵਾਸਤੇ ਇੱਕ ਨਵੀਂ, ਜਿਹਨੂੰ ਕਹਿੰਦੇ ਆ ਵਿਉਂਤਬੰਦੀ ਕਰਕੇ ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ ਇੱਕ ਉਪਰਾਲਾ ਕਰ ਰਹੇ ਹਾਂ। ਉਹਦੇ ਵਿੱਚ ਸਾਡੇ ਫੋਰਟਿਸ ਹਸਪੀਟਲ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਵਧੀਆ ਜਿਹੜਾ ਹਸਪੀਟਲ ਵਾਲੇ ਕੰਮ ਕਰਦੇ ਆ, ਆਪਣੀਆਂ ਸਾਰਿਆਂ ਦੀਆਂ ਜਾਨਾਂ ਬਚਾਉਂਦੇ ਆ। ਇਹਨਾਂ ਨਾਲ ਅਸੀਂ ਇੱਕ ਜੁਆਇੰਟ ਵੈਂਚਰ 'ਚ, ਕਿਉਂਕਿ ਹੈਲਮਟ ਇਹਨਾਂ ਨੇ ਪ੍ਰੋਵਾਈਡ ਕਰਵਾਏ ਆ, ਨਾਲ ਸਾਨੂੰ ਟ੍ਰੈਫਿਕ ਪੁਲਿਸ ਨੂੰ ਲਿਆ। ਇਹਦੇ ਪਿੱਛੇ ਇੱਕ ਕਾਰਨ ਹੈ।
ਜੇ ਮੈਂ ਲਾਸਟ ਈਅਰ ਦੇ ਅੰਕੜਿਆਂ ਦੀ ਗੱਲ ਕਰਦਾ ਤਾਂ ਕੁੱਲ ਇੱਕ ਲੱਖ ਅੱਸੀ ਹਜ਼ਾਰ ਲੋਕ ਜਿਹੜੇ ਐਕਸੀਡੈਂਟ ਵਿੱਚ ਜਾਨਾਂ ਦੇ ਕੇ ਚਲੇ ਗਏ ਇੱਕ ਸਾਲ ਵਿੱਚ, ਇੱਕ ਲੱਖ ਅੱਸੀ ਹਜ਼ਾਰ ਲੋਕ। ਉਹਨਾਂ ਵਿੱਚ ਛਿਆਹਠ ਪਰਸੈਂਟ, ਛਿਆਸਠ ਪਰਸੈਂਟ ਲੋਕ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਸੀਗੇ। ਹੁਣ ਜਿਹੜੀ ਫਿਗਰ ਸਾਡੇ ਅੱਜ ਦੇ ਇਵੈਂਟ ਨਾਲ ਸੰਬੰਧਿਤ ਹੈ, ਉਹਨਾਂ ਵਿੱਚੋਂ ਤੀਹ ਹਜ਼ਾਰ ਲੋਕ ਸਿਰਫ ਉਹ ਲੋਕ ਨੇ ਜਿਨ੍ਹਾਂ ਦੀ ਮੌਤ ਹੈਲਮਟ ਨਾ ਪਹਿਨਣ ਕਰਕੇ ਹੋਈ। ਹੁਣ ਤੁਸੀਂ ਦੇਖੋ ਵੀ ਤੀਹ ਹਜ਼ਾਰ ਬੰਦਾ, ਇੱਕ ਲੱਖ ਅੱਸੀ ਹਜ਼ਾਰ ਚੋਂ ਤੀਹ ਹਜ਼ਾਰ ਉਹ ਲੋਕ ਹੈ ਜਿਹੜੇ ਵਿਦਆਊਟ ਹੈਲਮਟ ਚਲੇ ਗਏ। ਸਾਡਾ ਜਿਹੜਾ ਇਹ ਉਪਰਾਲਾ ਹੈ, ਇਹ ਅਸੀਂ ਸਾਰੇ ਲੋਕਾਂ ਨੂੰ ਨਹੀਂ ਦੇ ਸਕਦੇ, ਅਸੀਂ ਸਾਰੇ ਲੋਕਾਂ ਨੂੰ ਫ੍ਰੀ ਹੈਲਮਟ ਨਹੀਂ ਪ੍ਰੋਵਾਈਡ ਕਰ ਸਕਦੇ। ਇੱਕ ਮੈਸੇਜ ਹੈ, ਫੋਰਟਿਸ ਹਸਪੀਟਲ ਨੇ ਅੱਜ ਦੇਖੋ ਤੁਸੀਂ ਕਾਫੀ ਸੌ ਤੋਂ ਵੱਧ ਜਿਹੜੇ ਹੈਲਮਟ ਅੱਜ ਡਿਸਟ੍ਰੀਬਿਊਟ ਕਰਨੇ ਆ। ਇਸ ਤਰ੍ਹਾਂ ਹੀ ਕੱਲ੍ਹ ਸਵੇਰੇ ਦੁਬਾਰਾ ਫਿਰ ਇੱਕ ਇਵੈਂਟ ਜਿਹੜਾ ਅਸੀਂ ਮਾਲ ਰੋਡ ਤੇ ਜਿਹੜਾ ਫੋਰਟਿਸ ਹਸਪੀਟਲ ਦਾ ਆਪਣਾ ਬ੍ਰਾਂਚ ਹੈ ਇੱਕ ਉੱਥੇ ਹਸਪੀਟਲ ਦੀ, ਉੱਥੋਂ ਅਸੀਂ ਇੱਕ ਮੋਟਰਸਾਈਕਲ ਰੈਲੀ ਦਾ ਆਯੋਜਨ ਕਰ ਰਹੇ ਹਾਂ। ਫੋਰਟਿਸ ਹਸਪੀਟਲ ਤੇ ਟ੍ਰੈਫਿਕ ਪੁਲਿਸ Ludhiana ਰਲ ਕੇ ਜਿਹੜਾ ਇੱਕ ਤੇ ਉੱਥੇ ਵੀ ਹੈਲਮਟ ਜਿਹੜਾ ਡਿਸਟ੍ਰੀਬਿਊਸ਼ਨ ਹੋਏਗੀ, ਨਾਲ ਦੀ ਨਾਲ ਅਸੀਂ ਇੱਕ ਛੋਟਾ ਜਿਹਾ ਰੂਟ ਲੈ ਕੇ ਲੋਕਾਂ ਨੂੰ ਹੈਲਮਟ ਪਹਿਨਣ ਵਾਸਤੇ ਮੋਟੀਵੇਟ ਕਰਾਂਗੇ।
ਅੱਛਾ ਏਸੀਪੀ ਸਰ, ਇੱਕ ਮੈਸੇਜ ਹੋਰ ਦਿਓ, ਕਿਉਂਕਿ ਲੋਕ ਬਾਰ-ਬਾਰ ਇਹ ਟ੍ਰੈਫਿਕ ਪੁਲਿਸ ਲਈ ਕਹਿ ਦਿੰਦੇ ਆ ਕਿ ਇਹਨਾਂ ਨੂੰ ਚਲਾਨ ਕੱਟਣ ਦਾ ਇੱਕ ਜਿਹੜਾ ਹੈਗਾ ਜ਼ਰੀਆ ਹੈਗਾ ਕਿ ਹੈਲਮਟ ਨਹੀਂ ਪਾਇਆ, ਰੋਕਿਆ, ਚਲਾਨ ਕੱਟਤਾ। ਲੇਕਿਨ ਅੱਜ ਹੈਲਮਟ ਦੇ ਕੇ ਇੱਕ ਮੈਸੇਜ ਵੀ ਜਾ ਰਿਹਾ ਕਿ ਚਲਾਨ ਕੱਟਣਾ ਮਕਸਦ ਨਹੀਂ ਹੈ, ਪਨਿਸ਼ ਕਰਨਾ ਮਕਸਦ ਨਹੀਂ ਹੈ, ਜਾਨ ਬਚਾਉਣਾ ਮਕਸਦ।
ਦੇਖੋ, ਦੋ ਤਰ੍ਹਾਂ ਦਾ ਜਿਹੜਾ ਪੁਲਿਸਿੰਗ ਹੁੰਦੀ ਹੈ, ਇਹਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਦਾ ਕੰਮ ਹੈ, ਨੰਬਰ ਵਨ is awareness. ਹੁਣ ਕਈ ਵਾਰੀ ਕੁਝ ਜਿਹੜੇ ਲੋਕ ਇਹ ਵੀ ਕਹਿ ਦਿੰਦੇ ਆ ਵੀ ਅਸੀਂ ਮੀਡੀਆ ਵਾਲੇ ਲੋਕ, ਜਿਹੜੇ ਸਾਡੇ ਮੀਡੀਆ ਵਾਲੇ ਭਰਾ ਨੇ, ਸਾਡੀ ਹਰੇਕ ਡਰਾਈਵ ਨੂੰ ਬਹੁਤ ਚੱਕਦੇ ਆ। ਕਾਰਨ ਉਹ ਆਪਣਾ ਯੋਗਦਾਨ ਪਾ ਰਹੇ ਆ, ਕਿਉਂਕਿ ਸੜਕੀ ਜਾਨਾਂ ਜਿਹੜੀਆਂ ਜਾਨ ਜਾ ਰਹੀਆਂ ਨੇ ਉਹਨਾਂ ਨੂੰ ਬਚਾਉਣ ਵਾਸਤੇ ਜਿੱਥੇ ਟਰੈਕ ਟ੍ਰੈਫਿਕ ਪੁਲਿਸ ਕੰਮ ਕਰਦੀ ਹੈ, ਉੱਥੇ ਨਾਲ ਮੀਡੀਆ ਵਾਲੇ ਸਾਡੇ ਸਾਰੇ ਜਿਹੜੇ ਲੁਧਿਆਣੇ ਦਾ ਮੀਡੀਆ, ਮੈਂ ਕਹਿੰਦਾ ਵੀ ਮੈਂ ਇੰਨਾ ਕੁ ਐਪਰੀਸ਼ੀਏਟ ਕਰੂੰਗਾ ਇਸ ਚੀਜ਼ ਨੂੰ ਵੀ ਸਾਡੀ ਇਕੱਲੇ ਇਕੱਲੇ ਬੰਦੇ ਤੱਕ ਗੱਲ ਪਹੁੰਚਾਉਣ ਵਾਸਤੇ ਜਿਹੜਾ ਲੁਧਿਆਣੇ ਦਾ ਮੀਡੀਆ ਅੱਗੇ ਆਉਂਦਾ। ਤੇ ਕਈ ਵਾਰੀ ਹੁਣ ਆ ਮੇਰੇ ਆ ਲੱਗੇ ਮਾਈਕ, ਇਹਨਾਂ ਤੇ ਵੀ ਗੱਲ ਹੋ ਜਾਂਦੀ ਹੈ ਵੀ ਇਹ ਮਾਈਕ ਪਤਾ ਨਹੀਂ। ਹੁਣ ਯਾਰ ਮਾਈਕ ਤਾਂ ਇੱਕ ਆਵਾਜ਼ ਜਿਹੜੀ ਸਹੀ ਪਹੁੰਚਾਉਣ ਵਾਸਤੇ ਹੁੰਦੇ ਆ, ਛੱਡੋ ਉਹ ਗੱਲਾਂ ਨੂੰ, ਆਪਾਂ ਨੈਗੇਟਿਵ ਜਾਣਾ ਹੀ ਨਹੀਂ। ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਜਿੰਨਾ ਦੋ ਚੀਜ਼ਾਂ, ਇੱਕ ਲੋਕਾਂ ਨੂੰ ਵੱਧ ਤੋਂ ਵੱਧ ਮੋਟੀਵੇਟ ਕਰਨਾ, ਜਿਹੜੀ ਅਵੇਅਰਨੈਸ ਫੈਲਾਉਣੀ, ਜਿਹੜੀ ਅਸੀਂ ਤੁਹਾਡੇ ਥਰੂ ਫੈਲਾਉਂਦੇ ਆ, ਇਹੋ ਜਿਹੇ ਇਵੈਂਟ ਕਰਕੇ ਫੈਲਾਉਂਦੇ ਆ। ਦੂਜਾ ਹੁੰਦਾ ਵੀ ਜਿਹੜਾ ਬੰਦਾ ਫੇਰ ਵੀ ਨਹੀਂ ਮੰਨਦਾ, ਦੇਖੋ ਸਾਡਾ ਫਰਜ਼ ਹੈ ਜਿਹੜਾ ਉਹਦੀ ਜਾਨ ਨੂੰ ਬਚਾਉਣ ਦਾ।
ਅਸੀਂ ਚਾਹੁੰਦੇ ਹਾਂ ਕਿ ਉਹਦੀ ਜਾਨ ਬਚੇ। ਉਹ ਜਾਨ ਤਾਂ ਬਚੇਗੀ ਜੇ ਉਹ ਹੈਲਮਟ ਪਹਿਨੇਗਾ। ਅਸੀਂ ਪਿਆਰ ਨਾਲ ਉਹਨੂੰ ਮੋਟੀਵੇਟ ਵੀ ਕਰਦੇ ਹਾਂ, ਜਿੱਥੇ ਲੱਗਦਾ ਜਿਹੜਾ ਕੋਈ ਹੋ ਜਾ ਉਹਨੂੰ ਅਸੀਂ ਪ੍ਰੋਵਾਈਡ ਵੀ ਕਰਾ ਰਹੇ ਹਾਂ। ਹੁਣ ਜੇ ਫੇਰ ਵੀ ਨਹੀਂ ਕੋਈ ਮੰਨਦਾ, ਅਸੀਂ ਕਹਿੰਦੇ ਵੀ ਫੇਰ ਤਾਂ ਤੁਹਾਨੂੰ ਕਾਨੂੰਨ ਦੇ ਦਾਇਰੇ 'ਚ ਆਉਣਾ ਪੈਣਾ। ਤਾਂ ਫੇਰ ਜਿਹੜਾ ਬਾਅਦ ਦੀ ਗੱਲ ਹੈ, ਚਲਾਨ ਚਲਾਨ ਕਰਨਾ, ਕਈ ਲੋਕ ਐਵੇਂ ਹੀ ਝੂਠੀਆਂ ਜਿਹੀਆਂ ਗੱਲਾਂ ਕਿ ਟਾਰਗੇਟ ਹੈ ਜੀ ਫਲਾਣਾ, ਨੋ ਟਾਰਗੇਟ ਨੋ ਚਲਾਨ, ਅਸੀਂ ਕਰਨਾ ਹੀ ਨਹੀਂ ਚਾਹੁੰਦੇ। ਜੇ ਸਾਡੇ ਲੁਧਿਆਣੇ 'ਚ ਸਾਰੇ ਲੋਕ ਆਪਦਾ ਕਾਨੂੰਨ ਨੂੰ ਮੰਨਣ, ਕਾਹਦੇ ਪਿੱਛੇ ਚਲਾਨ ਕਰਨਾ ਪਵੇ? ਉਹ ਤਾਂ ਦੇਖੋ ਜਿਹੜਾ ਲਾ ਬ੍ਰੇਕਰ ਹੈ, ਜਿਹੜਾ ਕਾਨੂੰਨ ਨੂੰ ਤੋੜੇਗਾ, ਉਹਨੂੰ ਤਾਂ ਉਹਦੀ ਜਿਹੜੀ ਬਣਦੀ ਸਜ਼ਾ ਉਹਨੂੰ ਮਿਲਣੀ ਹੈ।
ਬਿਲਕੁਲ, ਬਣਦੀ ਸਜ਼ਾ ਮਿਲਣੀ ਵੀ ਚਾਹੀਦੀ ਹੈ ਔਰ ਪਨਿਸ਼ ਕਰਨ ਕੇ ਹੀ ਜਿਹੜਾ ਸ਼ਾਇਦ ਮੈਸੇਜ ਆਉਂਦਾ ਹੈ। ਸਰ, ਫੋਰਟਿਸ ਹਸਪੀਟਲ ਨੇ ਇੱਕ ਅੱਛਾ ਉਪਰਾਲਾ ਕੀਤਾ ਅੱਜ, ਜਿਸ ਤਰ੍ਹਾਂ ਏਸੀਪੀ ਸਰ ਨੇ ਇੱਕ ਫਿਗਰ ਦੱਸੀ ਹੈ, ਇੱਕ ਲੱਖ ਛਿਆਹਠ ਹਜ਼ਾਰ ਲੋਕਾਂ ਦੀ ਜਾਨ ਜਿਹੜੀ ਹੈ ਐਕਸੀਡੈਂਟ ਦੇ ਅੰਦਰ ਜਾਂਦੀ ਹੈ।
ਬਿਲਕੁਲ ਸਹੀ ਬੋਲਿਆ ਸਰ ਏਸੀਪੀ ਸਰ ਨੇ। ਤਾਂ ਹੀ ਫੋਰਟਿਸ ਹਸਪੀਟਲ ਨੇ ਇੱਕ ਉਪਰਾਲਾ ਸਟਾਰਟ ਕੀਤਾ ਹੈਗਾ, ਰੋਡ ਸੇਫਟੀ ਕੈਂਪੇਨ ਅਸੀਂ ਸਟਾਰਟ ਕੀਤੀ ਹੈਗੀ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹੈਗੇ ਕਿ ਹੈਲਮਟ ਪਾਣਾ ਸਾਡੀ ਰਿਸਪੌਂਸਿਬਿਲਟੀ ਹੈਗੀ। ਬੀਇੰਗ ਏ ਸੀਨੀਅਰ ਸਿਟੀਜ਼ਨ ਔਰ ਤੁਸੀਂ young citizen of the city, ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈਗੀ ਕਿ ਅਸੀਂ ਹੈਲਮਟ ਪਾਈਏ ਤੇ ਨਾਲ ਸੁਸਾਇਟੀ ਨੂੰ ਇੱਕ ਮੈਸੇਜ ਦਈਏ ਕਿ ਹੈਲਮਟ ਪਾ ਕੇ ਨਾ ਕਿ ਅਸੀਂ ਸੁਸਾਇਟੀ ਨੂੰ ਬਲਕਿ ਆਪਣੇ ਪਰਿਵਾਰ ਨੂੰ ਵੀ ਇੱਕ ਮੈਸੇਜ ਦੇ ਰਹੇ ਹੈਗੇ ਆ ਕਿ ਹੈਲਮਟ ਪਾਣਾ ਬਹੁਤ ਜ਼ਰੂਰੀ ਹੈ। ਸਾਨੂੰ ਦੇਖ ਕੇ ਸਾਡੇ ਬੱਚੇ, ਸਾਡੇ ਨੇਬਰ ਸਾਰੇ ਸਾਨੂੰ ਫੋਲੋ ਕਰੋਗੇ। ਅੱਜ ਕੱਲ੍ਹ ਛੋਟੇ ਛੋਟੇ ਐਕਸੀਡੈਂਟ ਹੋ ਰਹੇ ਹੈ, ਸਾਡੀ ਜਾਨਾਂ ਜਾ ਰਹੀਆਂ। ਤਾਂ ਇਹੀ ਸਾਡਾ ਇੱਕ ਮਕਸਦ ਹੈਗਾ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਏ ਕਿ ਹੈਲਮਟ ਦੀ ਕਿਤਨੀ ਇੰਪੋਰਟੈਂਸ ਹੈਗੀ ਸਾਡੀ ਲਾਈਫ 'ਚ। ਧੰਨਵਾਦ।
ਜੀ। ਅੱਛਾ ਅਵਤਾਰ ਸਰ, ਅ, ਤੁਸੀਂ ਤਾਂ ਰੋਜ਼ ਦੇਖਦੇ ਹੋਵੋਗੇ, ਅਗਰ ਮੈਂ ਖਾਸ ਕਰਕੇ ਬਾਈਕ ਸਵਾਰਾਂ ਦੀ ਜਿਹੜੀ, ਕਿਉਂਕਿ ਏਸੀਪੀ ਸਰ ਨੇ ਜਿਹੜੀ ਏਜ ਗਰੁੱਪ ਦੱਸਿਆ ਨਾ ਅਠਾਰਾਂ ਤੋਂ ਪੈਂਤੀ, ਉਹ ਇਹ ਉਹ ਵਾਲਾ ਏਜ ਗਰੁੱਪ ਹੈ ਜੋ ਨੌਜਵਾਨ ਹੈਗਾ, ਤਾਂ ਕਿਤੇ ਨਾ ਕਿਤੇ ਸ਼ੋਸ਼ੇਬਾਜ਼ੀ 'ਚ ਵੀ ਲੋਕ ਬਾਈਕ ਚਲਾਉਣ ਲੱਗੇ ਹੈਲਮਟ ਨਹੀਂ ਪਾਉਂਦੇ। ਤੁਸੀਂ ਤਾਂ ਰੋਜ਼ ਦੇਖਦੇ ਹੋਵੋਗੇ ਇਹ ਚੀਜ਼।
ਬਾਈ ਦੇਖੋ, ਸਭ ਤੋਂ ਪਹਿਲਾਂ ਹੈਲਮਟ ਆਪਣੇ ਲਈ ਸੇਫਟੀ ਆ। ਜਿਹੜਾ ਅੱਜ ਦਾ ਦਿਨ ਫੋਰਟਿਸ ਹਸਪੀਟਲ ਨਾਲ ਰਲ ਕੇ ਚੁਣਿਆ ਵਾ, ਇਹ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਵਸ ਆ। ਗੁਰੂ ਤੇਗ ਬਹਾਦਰ ਸਿਮਰਹਿ ਘਰ ਨੌ ਨਿਧਿ ਆਵੇ ਧਾਹੇ। ਅਸੀਂ ਚਾਹੁੰਦੇ ਹਾਂ, ਉਹਨਾਂ ਨੇ ਸੀਸ ਦੇ ਕੇ ਲੱਖਾਂ ਦੁਨੀਆ ਨੂੰ ਧਰਮਾਂ ਧਰਮ ਬਚਾਇਆ, ਇੱਕ ਧਰਮ ਬਚਾਇਆ, ਤੇ ਉਸੇ ਤਰ੍ਹਾਂ ਹੀ ਚਾਹੁੰਦੇ ਆ ਵੀ ਜੇ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ ਤੇ ਅਸੀਂ ਵੀ ਇਹਨਾਂ ਲੋਕਾਂ ਦੀ ਜਾਨ ਜਿਹੜੀ ਆ ਬਚਾ ਸਕੀਏ, ਇਹਨਾਂ ਨੂੰ ਜਾਗਰਤ ਕਰ ਸਕੀਏ। ਇਹ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਸੀ। ਸਮਰਾਲਾ ਚੌਂਕ ਕੱਲ ਸਾਡੀ ਗੱਲਬਾਤ ਹੋਈ ਫੋਰਟਿਸ ਹਸਪੀਟਲ ਨਾਲ ਸਰਦਾਰ ਬਲਵਿੰਦਰ ਸਿੰਘ ਤੇ ਬੈ ਜ਼ੋਨ ਇੰਚਾਰਜ ਤਿੰਨ। ਅੱਜ ਅਸੀਂ ਮਾਨਯੋਗ ਏਸੀਪੀ ਸਾਹਿਬ ਨੂੰ ਰਿਕੁਐਸਟ ਕੀਤੀ, ਬਹੁਤ ਜਲਦੀ ਆਏ ਤੇ ਉਹਨਾਂ ਨੇ ਰਲ ਕੇ ਸਾਡੇ ਨਾਲ ਜਿਹੜਾ ਇਹ ਉਪਰਾਲਾ ਕੀਤਾ। ਸਿਰਫ ਆਉਣ ਲਈ ਇੱਕ ਜਾਗਰਤ ਆ। ਜੇ ਆਪਾਂ ਗੁਰੂਆਂ ਦੇ ਦਿਨ ਤੇ ਵੀ ਇਹ ਜਿਹਾ ਸ਼ੁੱਧ ਕੰਮ ਕਰਦੇ ਆ, ਤਾਂ ਆਪਾਂ ਨੂੰ ਜਾਗਰਤ ਆ, ਇੱਕ ਸਿਰ ਵੀ ਆਪਾਂ ਬਚਾ ਲੈਨੇ ਤੇ ਪਤਾ ਨਹੀਂ ਉਹ ਕਿਸ ਧਰਮ ਦੇ ਲੇਖੇ ਆਊਗਾ। ਇਸ ਕਰਕੇ ਆਪਾਂ ਨੂੰ ਕੀਮਤੀ ਜਾਨਾਂ ਬਚਾਉਣ ਲਈ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਮਰਨ ਕਰਨਾ ਪਊਗਾ।
ਬਹੁਤ ਹੀ ਚੰਗਾ ਸੁਨੇਹਾ। ਇੱਧਰ ਤੁਸੀਂ ਦੇਖੋ ਕਿ ਹੈਲਮਟ ਜਿਹੜੀ ਹੈ ਦਿੱਤੀ ਜਾ ਰਹੀ ਹੈ। ਸਰ, ਔਰ ਖਾਸ ਕਰਕੇ ਬਲਵਿੰਦਰ ਸਰ ਨੇ ਔਰ ਇੰਚਾਰਜ ਨੇ ਇੱਥੇ, ਔਰ ਇਹਨਾਂ ਵੱਲੋਂ ਜਿਹੜਾ ਹੈਗਾ ਇੱਕ ਹੈਲਮੇਟ ਜਿਹੜੀ ਹੈ ਦਿੱਤੀ ਜਾ ਰਹੀ ਹੈ ਔਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। ਬਿਲਕੁਲ ਚੰਗੀ ਅਹ, ਜਿਹੜੀ ਹੈ ਇੱਕ ਅਵੇਅਰਨੈਸ ਮੁਹਿੰਮ ਚਲਾਈ ਜਾ ਰਹੀ ਹੈਗੀ ਹੈ ਤਾਂ ਜੋ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.